ਸਤਿਗੁਰ ਤੇ ਨਿਰਮਲ ਮਤ ਲਈ।
ਜਨ ਕੋ ਪ੍ਰਭ ਹੋਇ ਦਿਆਲ, ਸੇਵਾ ਕੀਨੋ ਸਦਾ ਨਿਹਾਲ।
ਬੰਧਨ ਕਾਟ ਮੁਕਤ ਜਨ ਭਇਆ, ਜਨਮ ਮਰਨ ਦੁਖ ਭਰਮ ਗਿਆ।
ਇਛ ਪੁੰਨੀ ਸਰਧਾ ਸਭ ਪੂਰੀ, ਰਵ ਰਿਆ ਸਤ ਸੰਗ ਹਜੂਰੀ।
ਜਿਸ ਕਾ ਸਾਧਨ ਲਿਆ ਮਿਲਾਏ, ਨਾਨਕ ਭਗਤੀ ਨਾਮ ਸਮਾਏ।
ਸੋ ਕਿਉ ਬਿਸਰੇ ਜੇ ਕਾਲ ਨ ਪਾਨੇ, ਸੋ ਕਿਉ ਬਿਸਰੇ ਜੇ ਕੀਆ ਜਾਣੇ।
ਸੋ ਕਿਉ ਬਿਸਰੇ ਜਿਨ ਸਭ ਕੁਛ ਦੀਆ, ਸੋ ਕਿਉ ਬਿਸਰੇ ਜੇ ਜੀਵਨ ਜੀਆ।
ਸੋ ਕਿਉ ਬਿਸਰੇ ਜੇ ਅਗਨ ਮਹਿ ਰਾਖੇ, ਗੁਰ ਪ੍ਰਸਾਦ ਕੋ ਬਿਰਲਾ ਲਾਖੇ।
ਸੋ ਕਿਉ ਬਿਸਰੇ ਜੇ ਬਿਖਮ ਤੇ ਕਾਢੇ, ਜਨਮ ਜਨਮ ਕਾ ਟੂਟਾ ਗਾਂਢੇ।
ਗੁਰ ਪੂਰੇ ਤਾ ਦੇਹ ਬੁਝਾਇਆ, ਪ੍ਰਭ ਆਪਣਾ ਨਾਨਕ ਜਨ ਧਿਆਇਆ।
ਸਾਜਨ ਸੰਤ ਕਰੋ ਏਕ ਕਾਮ, ਆਨ ਤਿਆਗ ਜਪੋ ਹਰ ਨਾਮ।
ਸਿਮਰ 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 ਸੁਖ ਪਾਓ, ਆਪ ਜਪੋ ਅਵਰ ਨਾ ਜਪਾਵੋ।
ਭਗਤ ਪੈ ਤਰੀਐ ਸੰਸਾਰ, ਬਿਨ ਭਗਤੀ ਤਨ ਹੋਛੀ ਸਾਰ।
ਸਰਬ ਕਲਿਆਣ ਸੁਖ ਨਿਧ ਨਾਮ, ਬੂੜਤ ਜਾਤ ਭਏ ਬਿਸਰਾਮ।
ਸਗਲ ਦੁਖ ਕਾ ਹੋਵਤ ਨਾਸ, ਨਾਨਕ ਨਾਮ ਜਪੋ ਗੁਣ ਤਾਸ।
ਊਚੀ ਪ੍ਰੀਤ ਪ੍ਰੇਮ ਕਾ ਚਾਉ, ਮਨ ਤਨ ਅੰਤਰ ਏਕ ਸੁਹਾਉ।
ਨੇਤਰ ਪੇਖ ਦਰਸ ਸੁਖ ਹੋਏ, ਮਨ ਬਿਗਸੇ ਸਾਧ ਚਰਨ ਧੋਏ।
ਸਭ ਜਨਾ ਕੇ ਮਨ ਤਨ ਰੰਗ, ਬਿਰਲਾ ਕੋ ਪਾਵੇ ਸੰਗ।
ਏਕ ਬਸਤੀ ਜੇ ਕਰ ਮਿਆ, ਗੁਰ ਪ੍ਰਸਾਦ ਨਾਮ ਜਪ ਲਿਆ।
ਤਾ ਕੀ ਉਪਮਾ ਕਹੀ ਨ ਜਾਏ, ਨਾਨਕ ਰਹਿਆ ਸਰਬ ਸਮਾਏ।
ਪ੍ਰਭ ਸੰਤ ਦੀਨ ਦਿਆਲ, ਭਗਤ ਵਛਲ ਸਦਾ ਕਿਰਪਾਲ।
ਅਨਾਥ ਨਾਥ ਗੋਬਿੰਦ ਗੋਪਾਲ, ਸਰਬ ਘਟਾ ਕਰਤ ਪ੍ਰਤਿਪਾਲ।
ਆਦਿ ਪੁਰਖ ਕਾਰਨ ਕਰਤਾਰ, ਭਗਤ ਜਨਾਂ ਕੇ ਪ੍ਰਾਨ ਆਧਾਰ।
ਜੋ ਜੋ ਜਪੇ ਸੋ ਹੋਏ ਪੁਨੀਤ, ਭਗਤ ਪਾਏ ਲਾਗੇ ਮਨ ਹੀਤ।
ਹਮ ਨਿਰਗੁਣਿਆਰ ਨੀਚ ਅਜਾਨ, ਨਾਨਕ ਤੁਮਰੀ ਸ਼ਰਨ ਪੁਰਖ ਭਗਵਾਨ।
ਸਰਬ ਬੈਕੁੰਠ ਮੁਕਤ ਮੋਖ ਪਾਏ, ਏਕ ਨਿਮਖ ਹਰ ਕੇ ਗੁਣ ਗਾਏ।
ਇਕ ਰਾਜ ਭੋਗ ਵਡਿਆਈ, ਹਰ ਕੇ ਨਾਮ ਕੀ ਕਥਾ ਮਨ ਪਾਈ।
ਬਹੁ ਭੋਜਨ ਕਾ ਪ੍ਰਸੰਗੀ, ਰਸਨਾ ਜਪਤੀ ਹਰ ਹਰ ਨੀਤ।
ਬੜੀ ਸੁ ਕਰਨੀ ਸੋਭਾ ਧਨਵੰਤ, ਹਿਰਦੇ ਬਸੇ ਪੂਰਨ ਗੁਰਮੰਤ।
ਸਾਧ ਸੰਗ ਪ੍ਰਭ ਦੇਉ ਨਿਵਾਸ, ਸਰਬ ਸੁਖ ਨਾਨਕ ਪਰਗਾਸ। ਸਾਧ ਸੰਗ ਪ੍ਰਭ ਦੇਉ ਨਿਵਾਸ, ਸਰਬ ਸੁਖ ਨਾਨਕ ਪਰਗਾਸ। ਸਰਗੁਣ ਨਿਰਗੁਣ ਨਿਰੰਕਾਰ, ਸੁਨ ਸਮਾਧੀ ਆਪ। ਆਪਨ ਕੀਆ ਨਾਨਕਾ, ਆਪੇ ਹੀ ਫਿਰ ਜਾਪ। ਅਸ਼ਟਪਦੀ।
ਜਬ ਆਕਾਰੇ ਕਛੁ ਨ ਦ੍ਰਿਸ਼ਟਾ, ਪਾਪ ਪੁੰਨ ਤਬ ਕੈ ਤੇ ਹੋਤਾ।
ਜਬ ਧਾਰੀ ਆਪਨ ਸੁਨ ਸਮਾਤ, ਤਬ ਬੈਰ ਵਿਰੋਧ ਸੇ ਸੰਗ ਕਮਾਤ।
ਜਬ ਇਸ ਕਾ ਵਰਨ ਚੈਨ ਨ ਜਾਪਤ, ਤਬ ਹਰਖ ਸੋਗ ਕਹਾਂ ਕਿਸੇ ਵਿਆਪਤ।
ਜਬ ਆਪਨ ਆਪ ਆਪ ਪਾਰ ਬ੍ਰਹਮ, ਤਬ ਮੋਹ ਕਹਾਂ ਕਿਸ ਹੋਤ ਪਰਮ।
ਆਪਨ ਖੇਲ ਆਪ ਵਰਤੀਜਾ, ਨਾਨਕ ਕਰਨੇ ਹਾਰ ਨ ਦੂਜਾ।
ਜਬ ਹੋਤ ਪ੍ਰਭ ਕੇਵਲ ਧਨੀ, ਤਬ ਬੰਧਨ ਕੋ ਕਿਸ ਕੋ ਗਨੀ।
ਜਬ ਏਕ ਹਰ ਅਗੰਮ ਅਪਾਰ, ਤਬ ਨਰਕ ਸੁਰਗ ਕਉ ਕੌਣ ਅਵਤਾਰ।
ਜਬ ਨਿਰਗੁਣ ਪ੍ਰਭ ਸਹਿਜ ਸੁਭਾਏ, ਤਬ ਸ਼ਿਵ ਸ਼ਕਤ ਕਹੋ ਕਿਤ ਠਾਏ।
ਜਬ ਆਪੇ ਆਪ ਆਪਣੀ ਜੋਤ ਧਰੇ, ਤਬ ਕਵਨ ਡਰ ਕਵਨ ਕਤ ਡਰੇ।
ਆਪਣ ਚਲਤਾ ਕਰਨੇ ਹਾਰ, ਨਾਨਕ ਠਾਕੁਰ ਅਗਮ ਅਪਾਰ।
ਅਬਿਨਾਸੀ ਸੁਖ ਆਪਣ ਆਸਣ, ਤੈ ਜਨਮ ਮਰਨ ਕਉ ਕਹਾਂ ਬਿਨਾਸਨ।
ਜਬ ਪੂਰਨ ਕਰਤਾ ਪ੍ਰਭ ਸੋਏ, ਤਬ ਜਮ ਕੀ ਤਰਾਸ ਕਉ ਕਿਛ ਹੋਏ।
ਜਬ ਵਿਗਤ ਗੋਚਰ ਪ੍ਰਭ ਏਕਾ, ਤਬ ਚਿਤਰ ਗੁਪਤ ਕਿਛ ਪੂਛਤ ਲੇਖਾ।
ਜਬ ਨਾਥ ਨਿਰੰਜਨ ਗੋਚਰ ਅਗਾਧੇ, ਤਬ ਕੌਣ ਛੁਟੇ ਕੌਣ ਬੰਧਨ ਬਾਧੇ।
ਆਪਣ ਆਪ ਆਪ ਹੀ ਉਚਰਜਾ, ਨਾਨਕ ਆਪਣ ਰੂਪ ਆਪ ਹੀ ਉਪਰਜਾ।
ਜੈ ਨਿਰਮਲ ਪੁਰਖ ਪੁਰਖ ਪਤ ਹੋਤਾ, ਤਬ ਫਿਰ ਮੈਲ ਕੋ ਕਿਆ ਧੋਤਾ।
ਜੈ ਨਿਰੰਜਨ ਨਿਰੰਕਾਰ ਨਿਰਬਾਣ, ਤੈ ਕੌਣ ਕਮਾਨ ਕੌਣ ਬਿਮਾਨ।
ਜੈ ਸਰੂਪ ਕੇਵਲ ਜਗਦੀਸ਼, ਤੈ ਸ਼ਸ਼ਿੰਦਰ ਲਗਤ ਕੋ ਕੀਸ।
ਜੈ ਜੋਤ ਸਰੂਪੀ ਜੋਤ ਸੰਗ ਸਮਾਵੇ, ਤੈ ਕਿਸ ਭੂਖ ਕਵਣ ਤ੍ਰਿਪਤਾਵੇ।
ਕਰਨ ਕਰਾਵਣ ਕਰਨੇਹਾਰ, ਨਾਨਕ ਕਰਤੇ ਕਾ ਨਹੀਂ ਸਮਾਰ।
ਜਬ ਆਪਣੀ ਸ਼ੋਭਾ ਆਪਣ ਸੰਗ ਬਣਾਈ, ਤਬ ਕਵਣ ਮਾਇ ਬਾਪ ਮਿੱਤਰ ਸੁਤ ਭਾਈ।
ਜੈ ਸਰਬ ਕਲਾ ਆਪੇ ਪ੍ਰਬੀਨ, ਤੈ ਵੇਦ ਕਤੇਬ ਕਹਾਂ ਕੋ ਚੀਨ।
ਜਬ ਆਪਣ ਆਪ ਆਪ ਉਰ ਧਾਰੇ, ਤਉ ਸਗਨ ਅਪਸਗਨ ਕਹਾਂ ਵਿਚਾਰੇ।
ਜੈ ਆਪਣ ਊਚ ਆਪਣ ਆਪ ਨੇਰਾ, ਤੈ ਕੌਣ ਠਾਕੁਰ ਕੌਣ ਕਹੀਏ ਚੇਰਾ।
ਬਿਸਮਨ ਬਿਸਮ ਰਹੇ ਬਿਸਮਾਦ, ਨਾਨਕ ਆਪਣੀ ਗਤ ਜਾਣੋ ਆਪ।
ਜੈ ਛਲ ਛੇਦ ਭੇਦ ਸਮਾਇਆ, ਹੁਆ ਕਿਸੇ ਵਿਆਪਤ ਮਾਇਆ।
ਆਪਸ ਕੋ ਆਪੇ ਆਦੇਸ, ਤੈ ਕੌਣ ਕਾ ਨਾਹੀ ਪਰਵੇਸ।
ਜੈ ਏਕੇ ਏਕ ਏਕ ਭਗਵੰਤਾ, ਤੈ ਕੌਣ ਚਿਤ ਕਿਸ ਲਾਗੇ ਚਿੰਤਾ।
ਜੈ ਆਪਣ ਆਪ ਆਪ ਹਤਿਆਰਾ, ਤੈ ਕੌਣ ਕਥੇ ਕੌਣ ਸੁਣਨੇ ਹਾਰਾ।
ਬਹੁ ਬੇਅੰਤ ਊਚ ਤੇ ਊਚਾ, ਨਾਨਕ ਆਪਸ ਕੋ ਆਪੇ ਪਹੁੰਚਾ।
ਜੈ ਆਪ ਰਚਿਓ ਪਰਪੰਚ ਆਕਾਰ, ਤੈ ਗਗਨ ਮੈਂ ਕੀਨੋ ਵਿਸਤਾਰ।
ਪਾਪ ਪੁੰਨ ਤੈ ਕਈ ਕਹਾਵਤ, ਕਉ ਨਰਕ ਕਉ ਸਰਗ ਬਿਛਾਵਤ।
ਆਲ ਜਾਲ ਮਾਇਆ ਜੰਜਾਲ, ਹਉਮੈ ਮੋਹ ਭਰਮ ਪੈ ਭਾਰ।
ਦੂਖ ਸੁਖ ਮਾਨ ਅਭਿਮਾਨ, ਅਨੇਕ ਪ੍ਰਕਾਰ ਕੇ ਬਖਿਆਨ।